ਹਾਂਜੀ। ਤੇਂਦੂਆ, ਬਾਘ ਜਿਹੜੇ ਆ, ਹਾਂਜੀ, ਉੱਥੇ ਹੈ।
ਹੈਗੇ, ਅੱਛਾ ਜੀ।
ਉਹ ਲੋਕਾਂ ਨੂੰ ਦੇਖ ਕੇ ਮਤਲਬ ਸਾਈਡ ਹੋ ਜਾਂਦੇ ਆ।
ਠੀਕ ਹੈ ਜੀ।
ਅੱਜ ਤੱਕ ਕਿਸੇ ਦਾ ਨੁਕਸਾਨ ਨਹੀਂ ਹੋਇਆ।
ਠੀਕ ਹੈ।
400 ਸਾਲ ਪੁਰਾਣਾ ਬੋਹੜ ਦਾ ਦਰਖਤ, ਜੋ ਕਿ ਤੁਹਾਨੂੰ ਬਾਬਾ ਜੀ ਇਹ ਜੰਗਲਾਂ ਵਿੱਚ ਇਕੱਲੇ ਹੀ ਰਹਿੰਦੇ ਆ।
ਠੀਕ ਹੈ।
ਪਿੰਡ ਕਿਹੜਾ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਆਏ ਹਾਂ ਨਵੇਂ ਇੱਕ ਸਫ਼ਰ 'ਤੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਸਭ ਤੋਂ ਵੱਡੇ ਜੰਗਲ ਦੇ ਵਿੱਚ, ਜੋ ਕਿ ਹੁਸ਼ਿਆਰਪੁਰ ਤੋਂ ਤਕਰੀਬਨ 15 ਕਿਲੋਮੀਟਰ ਦੀ ਦੂਰੀ 'ਤੇ ਹੈ। 5200 ਏਕੜ 'ਚ ਇਹ ਜੰਗਲ ਫੈਲਿਆ ਹੋਇਆ ਹੈ। ਬਹੁਤ ਹੀ ਸੰਘਣਾ ਜੰਗਲ ਹੈ। ਮਾਝੀ ਦਾ ਜੰਗਲ, ਜਿਹੜਾ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਇੱਕ ਹੋਰ ਜੰਗਲ ਹੈ, ਉਸ ਤੋਂ ਵੱਡਾ ਜੰਗਲ ਡਾਡੇ ਪਿੰਡ ਦਾ ਜੰਗਲ ਹੈ ਜੀ। ਬਹੁਤ ਹੀ ਖਤਰਨਾਕ ਜਾਨਵਰ ਇਸ ਜੰਗਲ ਦੇ ਵਿੱਚ ਰਹਿੰਦੇ ਨੇ। ਆਓ ਤੁਹਾਨੂੰ ਲੈ ਚੱਲੀਏ ਡਾਡੇ ਪਿੰਡ ਦੇ ਜੰਗਲ ਦੇ ਵਿੱਚ। ਬਣੇ ਰਹੋ ਜੀ ਮੇਰੇ YouTube channel ਤੇ। ਆ ਜਾਓ, ਮਿਲਦੇ ਹਾਂ ਅੱਗੇ। ਇੱਕ ਸਾਨੂੰ ਪਤਾ ਲੱਗਾ ਸੀ ਇੱਥੇ ਡਾਡੇ ਦੇ ਜੰਗਲਾਂ ਦੇ ਵਿੱਚ ਇੱਕ ਬਜ਼ੁਰਗ ਫਕੀਰ ਰਹਿੰਦੇ ਨੇ। ਆਜੋ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ ਹਾਂ ਅਤੇ ਪੁੱਛਦੇ ਹਾਂ ਉਹ ਆਪਣਾ ਜੀਵਨ ਇਸ ਜੰਗਲ ਦੇ ਵਿੱਚ ਕਿਵੇਂ ਕੱਢਦੇ ਆ। ਆਜੋ ਜੀ, ਮਿਲਦੇ ਹਾਂ ਬਾਬਾ ਜੀ ਦੇ ਕੋਲ ਜਾ ਕੇ ਗੱਲਬਾਤ ਕਰਦੇ ਹਾਂ। ਆ ਗਏ ਹਾਂ ਜੀ ਬਾਬਾ ਜੀ ਦੇ ਕੋਲ, ਉਹਨਾਂ ਦੀ ਕੁੱਲੀ ਦੇ ਵਿੱਚ। ਆਜੋ ਗੱਲ ਕਰਦੇ ਹਾਂ ਬਾਬਾ ਜੀ ਦੇ ਨਾਲ।
ਬਾਬਾ ਜੀ, ਰਾਮ ਰਾਮ ਜੀ।
ਹਾਂਜੀ, ਰਾਮ ਰਾਮ ਜੀ।
ਬਾਬਾ ਜੀ, ਸਾਨੂੰ ਪਤਾ ਲੱਗਾ ਸੀ ਤੁਸੀਂ ਇਸ ਜੰਗਲਾਂ ਦੇ ਵਿੱਚ ਰਹਿੰਦੇ ਹੋ।
ਹਾਂਜੀ।
ਬਾਬਾ ਜੀ, ਕਿੰਨੀ ਉਮਰ ਹੋ ਗਈ ਜੀ ਆਪਣੇ ਇਸ ਜੰਗਲ 'ਚ ਰਹਿੰਦੇ ਜੀ?
ਸਾਡੀ ਉਮਰ 60 ਕੁ ਸਾਲ ਦੇ, 50-60 ਸਾਲ ਦੀ ਉਮਰ ਹੈਗੀ ਹੈ।
ਤੁਸੀਂ ਬਚਪਨ ਤੋਂ ਹੀ ਸਾਧੂ ਅਵਸਥਾ 'ਚ ਆ ਗਏ ਸੀਗੇ ਜੀ?
ਬਚਪਨ ਤੋਂ।
ਠੀਕ ਹੈ ਜੀ। ਤੇ ਬਾਬਾ ਜੀ, ਜਿਹੜਾ ਇਹ ਜੰਗਲ ਵਾ, ਇਹ ਜੰਗਲ ਦੇ ਵਿੱਚ ਜਾਨਵਰ ਵੀ ਹੈ ਜੀ?
ਜਾਨਵਰ ਹੈਗੇ ਜੀ, ਬਹੁਤ ਹੈ ਜਾਨਵਰ।
ਅੱਛਾ ਜੀ, ਜੇ ਸਾਨੂੰ ਪਤਾ ਲੱਗਾ ਤੇਂਦੂਆ ਵਗੈਰਾ ਵੀ ਹੁੰਦਾ ਹੈ ਜੀ।
ਤੇਂਦੂਆ ਵਗੈਰਾ ਵੀ ਹੈਗੇ ਆ।
ਠੀਕ ਹੈ ਜੀ।
ਜੰਗਲਾਂ 'ਚ।
ਬਾਬਾ ਜੀ, ਇਹ ਤੁਸੀਂ ਬਚਪਨ ਤੋਂ ਇੱਥੇ ਰਹਿੰਦੇ ਆ ਜੀ।
ਹਾਂਜੀ, ਹਾਂਜੀ।
ਇਹ ਸਾਨੂੰ ਪਤਾ ਲੱਗਾ ਸੀ ਏਰੀਆ ਦਾ ਸਭ ਤੋਂ ਵੱਡਾ ਜੰਗਲ ਆ ਜੀ, ਹਾਂਜੀ, ਜਿੱਥੇ ਆ ਠੀਕ ਹੈ ਜੀ, ਭੋਲੇਨਾਥ ਦੇ ਭਗਤ ਹੋ ਜੀ ਤੁਸੀਂ।
ਜੀ, ਉਹਦੇ ਤੇ ਭੋਲੇ। ਹਾਂਜੀ, ਉਹਨੇ ਦਵਾਈ ਬੂਟੀ ਦੇਣੀ ਆ।
ਠੀਕ ਹੈ ਜੀ।
ਬਾਕੀ ਡਾਕਟਰਾਂ ਕੋਲ ਨਹੀਂ ਜਾਣਾ ਅਸੀਂ।
ਨਹੀਂ ਜਾਂਦੇ ਜੀ, ਮਤਲਬ ਜੋ ਕੁਦਰਤ ਵੱਲੋਂ ਦਵਾਈ ਮਿਲੇ ਉਹੀ ਖਾਂਦੇ ਆ, ਮਤਲਬ ਉੱਦਾਂ ਹੀ ਠੀਕ ਹੁੰਦੇ ਆ।
ਹਾਂ, ਉੱਦਾਂ ਹੀ ਮਾਲਕ ਵੱਲੋਂ ਠੀਕ ਆ।
ਤੇ ਬਾਬਾ ਜੀ, ਰੋਟੀ ਪਾਣੀ ਫਿਰ ਤੁਸੀਂ ਆਪ ਹੀ?
ਪਾਣੀ ਆਪਣਾ ਰਾਸ਼ਨ ਮਿਹਨਤ ਕਰਕੇ।
ਠੀਕ ਹੈ ਜੀ।
ਆਪਣੇ ਪੈਸਿਆਂ ਦਾ ਲਿਆ।
ਬਾਬਾ ਜੀ, ਇੱਦਾਂ ਦੇ ਜੰਗਲਾਂ ਦੇ ਵਿੱਚ ਤੁਹਾਨੂੰ ਡਰ ਨਹੀਂ ਲੱਗਦਾ? ਤੁਸੀਂ ਇਕੱਲੇ ਰਹਿੰਦੇ ਆ ਜੀ ਇੱਥੇ?
ਡਰ ਉਹ ਮਾਲਕ ਨੇ ਜੋ ਉਹਦੇ ਨਾਮ ਦਾ ਪੁਜਾਰੀ ਆ, ਉਹਨੂੰ ਕਾਹਦਾ ਡਰ ਹੋਣਾ ਫਿਰ?
ਠੀਕ ਹੈ ਜੀ।
ਜਿਹੜਾ ਉਹਦਾ ਹੀ ਪੁਜਾਰੀ ਹੋ ਗਿਆ, ਉਹਨੂੰ ਕਾਹਦਾ ਡਰ ਹੋਣਾ?
ਠੀਕ ਹੈ ਜੀ।
ਬਾਕੀ ਨਾਗ ਦੇਵਤੇ ਆ, ਉਹ ਵੀ ਏਦਾਂ ਘੁੰਮਦੇ ਫਿਰਦੇ, ਸਾਨੂੰ ਨਹੀਂ ਉਹਨੇ ਕਦੀ ਕੁਛ ਕਿਹਾ।
ਅੱਛਾ, ਮਤਲਬ ਸੱਪ ਵਗੈਰਾ ਨਾਗ ਆਉਂਦੇ ਆ ਜੀ ਇੱਥੇ?
ਆਉਂਦੇ ਆ।
ਠੀਕ ਹੈ ਜੀ।
ਤੇ ਬਾਬਾ ਜੀ, ਸਾਧੂ ਰੂਪ ਕਦੋਂ ਦਾ ਧਾਰਨ ਕੀਤਾ ਹੋਇਆ ਜੀ?
ਸਾਧੂ ਰੂਪ ਤਕਰੀਬਨ ਜਦੋਂ ਬਚਪਨ ਤੋਂ ਹੀ ਆ ਮਹਾਰਾਜ ਜੀ, ਜਦ ਤੋਂ ਸਭ ਕੁਛ ਹੀ, ਨਾ ਸ਼ਾਦੀ ਵਾਦੀ ਨਹੀਂ ਕਰਾਇਆ, ਕੋਈ ਲੈਣਾ ਨਹੀਂ, ਕੋਈ ਲਾਲਚ ਦੇ ਵਿੱਚ ਨਹੀਂ ਆਏ, ਕੋਈ ਰਿਸ਼ਤੇਦਾਰੀ ਦਾ ਨਹੀਂ ਸਾਨੂੰ, ਮਤਲਬ ਕੋਈ ਰਿਸ਼ਤੇਦਾਰਾਂ ਨਾਲ ਨਹੀਂ ਆ ਵੀ ਰਿਸ਼ਤੇਦਾਰੀ ਪਾਈ ਆ।
ਇਹ ਨਹੀਂ ਹੈ।
ਬਾਬਾ ਜੀ, ਸਾਨੂੰ ਪਤਾ ਲੱਗਾ ਸੀ ਤੁਹਾਡੇ ਇੱਥੇ ਆਲੇ ਦੁਆਲੇ ਬੋਹੜ ਦੇ ਦਰਖਤ ਵਾ ਜੀ।
ਹਾਂਜੀ।
ਉਹ ਕਹਿੰਦੇ ਸੀ 400 ਸਾਲ ਪੁਰਾਣੇ ਆ ਜੀ।
ਹਾਂਜੀ।
ਇਹ ਗੱਲ ਸੱਚ ਵਾ ਜੀ?
ਸੱਚ ਹੈ।
ਮਤਲਬ ਅਸੀਂ ਨੋਟ ਕਰ ਰਹੇ ਹਾਂ ਕਿ ਪੰਜਾਬ 'ਚ ਕਿਤੇ ਵੀ ਇੰਨੇ ਪੁਰਾਣੇ ਬੋਹੜ ਦੇ ਦਰਖਤ ਨਹੀਂ ਹੈਗੇ, ਪਰ ਇਸ ਜੰਗਲ ਦੇ ਵਿੱਚ ਇੰਨੇ ਪੁਰਾਣੇ ਬੋਹੜ ਦੇ ਦਰਖਤ ਵਾ ਜੀ।
ਨਹੀਂ, ਹੈ ਨਹੀਂ। ਹੈਗੇ ਆ ਜੀ।
ਮਤਲਬ ਇਹ ਗੱਲ ਸੱਚ ਵਾ ਜੀ, ਤੁਸੀਂ ਦੇਖ ਸਕਦੇ ਹੋ ਆਹ ਬੋਹੜ ਦਾ ਦਰਖਤ 400 ਸਾਲ ਪੁਰਾਣਾ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਬਾ ਜੀ, ਅਸੀਂ ਆਏ ਸੀ ਤੁਹਾਨੂੰ ਮਿਲਣ ਵਾਸਤੇ ਕਿਉਂਕਿ ਸਾਨੂੰ ਪਤਾ ਲੱਗਾ ਜੀ ਤੁਸੀਂ ਇਕੱਲੇ ਇਸ ਜੰਗਲ 'ਚ ਰਹਿੰਦੇ ਆ।
ਹਾਂਜੀ।
ਮਤਲਬ ਤੁਹਾਡੀ ਅਸੀਂ ਕੁੱਲੀ ਵੀ ਦੇਖੀ ਜਿੱਥੇ ਤੁਸੀਂ ਗਰਮੀਆਂ ਨੂੰ ਉੱਪਰ ਰਹਿੰਦੇ ਆ ਜੀ।
ਹਾਂਜੀ।
ਤੇ ਰੋਟੀ ਪਾਣੀ ਫਿਰ ਇੱਥੇ ਜੀ?
ਇੱਥੇ, ਇੱਥੇ।
ਗਰਮੀਆਂ ਨੂੰ ਉੱਪਰ ਰਹਿਣ ਦਾ ਕਾਰਨ ਕੀ ਹੈ ਜੀ? ਮਤਲਬ
ਗਰਮੀਆਂ ਨੂੰ ਜਿੱਦਾਂ ਕੋਈ ਹਵਾ ਹੁਵਾ ਮੱਛਰਾਂ ਮੁੱਛਰਾਂ ਤੋਂ ਬਚਣ ਦਾ।
ਠੀਕ ਹੈ, ਉੱਪਰ ਕੁੱਲੀ 'ਚ ਰਹਿੰਦੇ ਆ ਜੀ।
ਹਾਂਜੀ।
ਹੁਣ ਤੁਸੀਂ ਫਿਰ ਮਤਲਬ ਇਹ ਆਪਣੀ ਅਵਸਥਾ ਇੱਥੇ ਆ ਤੁਹਾਡੀ, ਹੈ ਨਾ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ। ਆਹ ਬਾਬਾ ਜੀ ਦੀ ਕੁੱਲੀ ਜਿੱਥੇ ਹੁਣ ਸਿਆਲ ਦੇ ਵਿੱਚ ਰਹਿੰਦੇ ਆ ਜੀ। ਤੇ ਗਰਮੀਆਂ ਨੂੰ ਬਾਬਾ ਜੀ ਦੀ ਜਿਹੜੀ ਕੁੱਲੀ ਆ ਉਹ ਉੱਪਰ ਵਾ ਜੀ, ਕਿਉਂਕਿ ਗਰਮੀ ਦੇ ਵਿੱਚ ਕਹਿੰਦੇ ਮੱਛਰ ਹੋ ਜਾਂਦਾ ਆ ਤੇ ਫਿਰ ਹਵਾ ਆਉਂਦੀ ਆ, ਉੱਪਰ ਬਹਿ ਜਾਂਦੇ ਆ ਜੀ। ਇਹ ਖੂਹ ਆ ਜੀ। ਬਾਬਾ ਜੀ ਹੁਣੀ ਦੱਸ ਰਹੇ ਸੀਗੇ ਕਿ ਇਹ 100 ਸਾਲ ਪੁਰਾਣਾ ਖੂਹ ਆ ਤੇ ਇਹ ਖੂਹ 'ਚੋਂ ਪਹਿਲਾਂ ਪਾਣੀ ਆਉਂਦਾ ਹੁੰਦਾ ਸੀਗਾ ਤੇ ਹੁਣ ਖੂਹ ਸੁੱਕ ਚੁੱਕਾ ਆ। ਤਕਰੀਬਨ ਇਹ 200 ਫੁੱਟ ਡੂੰਘਾ ਖੂਹ ਆ ਜੀ।
ਆਹ ਇਹ 400 ਸਾਲ ਪੁਰਾਣਾ ਬੋਹੜ ਦਾ ਦਰਖਤ ਵਾ ਜੀ, ਜਿਹਦੇ ਬਾਰੇ ਪਿੰਡ ਵਾਸੀਆਂ ਨੇ ਸਾਨੂੰ ਦੱਸਿਆ ਸੀ। 400 ਸਾਲ ਪੁਰਾਣਾ ਬੋਹੜ ਦਾ ਦਰਖਤ ਕੋਈ ਕੋਈ ਪੰਜਾਬ ਦੇ ਵਿੱਚ ਹੋਊਗਾ। ਤੁਸੀਂ ਦੇਖ ਸਕਦੇ ਹੋ ਜੜ੍ਹਾਂ ਧਰਤੀ ਵਿੱਚੋਂ ਹੋ ਕੇ ਮੁੜ ਕੇ ਉੱਪਰ ਨੂੰ ਚਲ ਗਈਆਂ ਹੈ ਜੀ। ਦੇਖੋ ਜੜ੍ਹਾਂ ਨੇ ਕਿੱਦਾਂ ਡਾਹਣਿਆਂ ਨੂੰ ਫੜਿਆ ਹੋਇਆ ਹੈ ਜੀ। ਤੁਹਾਨੂੰ ਅਸੀਂ ਦਿਖਾਉਣਾ ਸੀ ਕਿ ਬੋਹੜ ਹਜੇ ਤੱਕ ਵੀ ਪੰਜਾਬ ਦੇ ਵਿੱਚ ਹੈਗਾ ਆ। ਉਸ ਤੋਂ ਬਾਅਦ ਆਜੋ ਪਿੰਡ ਵਾਸੀਆਂ ਨਾਲ ਕਰਦੇ ਹਾਂ ਗੱਲ। ਜੰਗਲ 'ਚ ਕੁਛ ਸਾਨੂੰ ਵਿਅਕਤੀ ਮਿਲੇ ਸੀ, ਉਹਨਾਂ ਨੂੰ ਪੁੱਛਦੇ ਹਾਂ ਪਿੰਡ ਬਾਰੇ, ਕੀ ਹੈ ਇਸ ਪਿੰਡ ਬਾਰੇ ਔਰ ਕੀ ਹੈ ਇਸ ਜੰਗਲ ਦਾ ਰਹੱਸ ਔਰ ਬਾਬਾ ਜੀ ਇੱਥੇ ਕਿੰਨੇ ਸਮੇਂ ਤੋਂ ਰਹਿੰਦੇ ਆ। ਆਜੋ ਮਿਲਦੇ ਹਾਂ।
ਜੰਗਲ ਹੈ।
ਅੱਛਾ ਜੀ।
ਇਹ ਪ੍ਰਾਈਵੇਟ ਨਹੀਂ, ਸਰਕਾਰੀ ਜੰਗਲ ਹੈ।
ਠੀਕ ਹੈ ਜੀ।
ਜੰਗਲਾਤ ਦਾ ਜੰਗਲ ਹੈ।
ਠੀਕ ਹੈ ਜੀ।
ਤੇ ਉਹਦੇ ਵਿੱਚ ਆਪਣਾ ਪਲਾਂਟੇਸ਼ਨ ਦਾ ਮਹਿਕਮਾ ਕਰਾਉਂਦਾ ਨਾ ਆਪਣੀ।
ਠੀਕ ਹੈ ਜੀ।
ਕਿਉਂਕਿ ਇਹ ਪੇੜ ਜਿਹੜੇ ਸੁੱਕ ਜਾਂਦੇ ਆ।
ਹਾਂਜੀ।
ਤਾਂ ਉਹਨਾਂ ਮਤਲਬ ਅੱਗੇ ਤੋਂ ਅੱਗੇ ਹੋਰ ਨਵੇਂ ਲਾਵਾਂਗੇ ਤਾਂ ਮਤਲਬ ਹਰਿਆਈ ਜਿਹੜੀ ਆ ਆਪਣਾ ਸਾਡਾ
ਮਤਲਬ ਪੰਜਾਬ ਸਰਕਾਰ ਇੱਕ ਵਧੀਆ ਉਪਰਾਲਾ ਕਰ ਰਹੀ ਹੈ ਜੀ।
ਵਾਤਾਵਰਨ ਜਿਹੜਾ ਵਧੀਆ, ਮਤਲਬ ਹਰਾ ਪੇੜ ਹੋਣ ਦਾ ਵਾਤਾਵਰਨ ਜਿਹੜਾ ਵਧੀਆ ਮਤਲਬ।
ਠੀਕ ਹੈ ਜੀ।
ਆਕਸੀਜਨ ਵਗੈਰਾ।
ਬਿਲਕੁਲ, ਬਿਲਕੁਲ ਜੀ। ਮਤਲਬ ਜਿਹੜੇ ਸੁੱਕ ਜਾਂਦੇ ਆ, ਉਹਦੀ ਥਾਂ ਤੇ ਨਵੇਂ ਬੂਟੇ ਹੋਰ ਲਗਾਏ ਜਾਂਦੇ ਆ ਜੀ।
ਨਵੇਂ ਲਗਾਏ ਜਾਂਦੇ।
ਠੀਕ ਹੈ ਜੀ। ਮਤਲਬ ਇੱਥੇ ਕੇਅਰ ਕਰਨ ਵਾਸਤੇ ਬੰਦੇ ਹਾਇਰ ਕੀਤੇ ਹੋਏ ਆ ਜੀ ਇਹਨਾਂ ਨੇ?
ਹਾਂਜੀ, ਕੀਤੇ ਆ। ਇੱਥੇ ਫੋਰੈਸਟ ਮਹਿਕਮਾ, ਵਣ ਗਾਰਡ ਵੀ ਆ, ਵਣ ਬਲਾਕ ਅਫਸਰ ਵੀ ਆ।
ਠੀਕ ਹੈ ਜੀ।
ਵੱਡੇ ਰੇਂਜਰ, ਰੇਂਜ ਅਫਸਰ, DFO ਸਭ ਆਉਂਦੇ।
ਲੋਕੀ ਸ਼ਿਕਾਰ ਤਾਂ ਨਹੀਂ ਖੇਡਦੇ ਜੀ ਆ ਕੇ?
ਸ਼ਿਕਾਰ ਦਾ ਇੱਥੇ ਕੰਮ ਹੈ ਨਹੀਂ। ਇਹ ਸਾਡੇ 57 ਏਕੜ।
ਅੱਛਾ ਜੀ।
57 ਏਕੜ ਪਲਾਂਟੇਸ਼ਨ ਹੋਈ ਆ।
ਠੀਕ ਹੈ ਜੀ, ਫੋਰੈਸਟ ਦੀ, ਜਿੱਥੇ ਨਵੇਂ ਬੂਟੇ ਲਾਏ ਗਏ ਆ।
ਨਵੇਂ ਬੂਟੇ ਲਾਏ ਗਏ ਆ। ਇਹ ਸਾਹਮਣੇ ਇਸ ਕਰਕੇ ਤਾਰਬੰਦੀ ਕੀਤੀ ਪਈ ਆ।
ਠੀਕ ਹੈ ਜੀ। ਪੁਰਾਣੀ ਜਗ੍ਹਾ ਆ।
ਪੁਰਾਣੀ ਜਗ੍ਹਾ ਆ, ਕਾਫੀ ਚਿਰ ਪੂਰਾ ਹੋ ਗਿਆ।
ਠੀਕ ਹੈ ਜੀ। ਇੱਥੋਂ 2-3 ਕਿਲੋਮੀਟਰ ਦਾ ਏਰੀਆ ਹੈ ਜੀ।
ਇੱਥੋਂ 3 ਕਿਲੋਮੀਟਰ ਹੈਗਾ।
ਅੱਛਾ ਜੀ।
ਇਹ ਪਿੰਡ ਹੈਗਾ ਡਾਡਾ।
ਹਾਂਜੀ।
ਆ ਪਿੰਡ ਡਾਡਾ ਕੰਢੀ ਦਾ ਅਖੀਰਲਾ ਪਿੰਡ ਪੈਂਦਾ।
ਕੰਢੀ ਦਾ।
ਹਿਮਾਚਲ ਦੇ ਨਾਲ ਲੱਗਦਾ ਜਿਹੜਾ ਨਾ।
ਠੀਕ ਹੈ ਜੀ।
ਇੱਥੋਂ 6 ਕਿਲੋਮੀਟਰ ਅੱਗੇ ਹਿਮਾਚਲ ਪੈ ਜਾਂਦਾ।
ਠੀਕ ਹੈ ਜੀ।
ਉਹਦੀ ਬਾਉਂਡਰੀ ਪੈ ਜਾਂਦੀ ਹੈ, ਜਿੱਦਾਂ ਪਾਂਵੜਾ ਥੱਪੜਾ ਸੁਣਿਆ ਹੋਣਾ ਤੁਸੀਂ।
ਠੀਕ ਹੈ ਜੀ।
ਮੰਗੋਵਾਲ ਤੋਂ ਉੱਪਰਲੇ ਬੰਨੇ।
ਹਾਂਜੀ।
ਤੇ ਇਹ ਜਿਹੜਾ 5700 ਏਕੜ ਜੰਗਲ ਹੈ, ਤਕਰੀਬਨ ਸਭ ਤੋਂ ਵੱਡਾ।
ਅੱਛਾ ਜੀ।
ਮਾਂਝੀ ਜੰਗਲ ਨਾਲ ਵੀ ਡਾਡੇ ਦਾ ਜੰਗਲ ਵੱਡਾ ਹੈ।
ਇਹ ਜੰਗਲ ਜੀ?
ਇਹ ਜੰਗਲ ਵੱਡਾ ਹੈ।
ਠੀਕ ਹੈ ਜੀ।
ਬਾਕੀ ਜਿਹੜੀ ਤੁਸੀਂ ਜਾਨਵਰਾਂ ਦੀ ਗੱਲ ਕਰਦੇ ਆ, ਤੇਂਦੂਆ, ਬਾਘ ਜਿਹੜੇ ਆ, ਉੱਥੇ ਹੈ।
ਹਾਂਜੀ। ਹਾਂਜੀ। ਹੈਗੇ, ਅੱਛਾ ਜੀ।
ਉਹ ਲੋਕਾਂ ਨੂੰ ਦੇਖ ਕੇ ਇੱਕ ਮਤਲਬ ਸਾਈਡ ਹੋ ਜਾਂਦੇ ਆ।
ਠੀਕ ਹੈ ਜੀ।
ਅੱਜ ਤੱਕ ਕਿਸੇ ਦਾ ਨੁਕਸਾਨ ਨਹੀਂ ਹੋਇਆ।
ਠੀਕ ਹੈ ਜੀ।
ਜਾਂ ਛੋਟੇ ਮੋਟੇ ਕੱਟੂ ਬੱਛੂ ਜਿਹੜੇ ਹੈਗੇ ਆ, ਉਹ ਚੀਜ਼ ਜਿਹੜੀ ਮਦਦ ਕਰਦੇ ਆ, ਉਹ ਖਾ ਲੈਂਦੇ ਆ।
ਹਾਂਜੀ। ਠੀਕ ਹੈ ਜੀ।
ਪਰ ਬੰਦੇ ਦਾ ਨੁਕਸਾਨ ਨਹੀਂ ਅਜੇ ਤੱਕ ਹੋਇਆ।
ਠੀਕ ਹੈ ਜੀ।
ਤੇ ਇਹ ਆਬਾਦੀ ਪੈ ਗਈ।
ਅੱਛਾ ਜੀ।
ਉਹ ਬੋਲਦੇ ਆ।
ਅੱਛਾ ਜੀ।
ਇਹ ਘਰ ਤੇ ਬਾਬੇ ਰਹਿੰਦੇ ਨੂੰ ਮਤਲਬ ਇਹ ਗੁੱਜਰਾਂ ਵਾਲਾ ਖੂਹ ਬੋਲਦੇ ਨੇ, ਮਸ਼ਹੂਰ ਆ ਇਹ।
ਠੀਕ ਹੈ ਜੀ। ਗੁੱਜਰਾਂ ਵਾਲਾ ਖੂਹ ਜੀ।
ਹਾਂ, ਗੁੱਜਰਾਂ ਵਾਲਾ ਖੂਹ।
ਅੱਛਾ ਜੀ।
ਬਾਬੇ ਰਹਿੰਦੇ ਨੂੰ 30 ਸਾਲ ਹੋ ਗਏ।
ਅੱਛਾ ਜੀ।
ਇਹ ਹੈ ਬਾਬਾ ਪਿੰਡ ਦਾ ਹੀ ਆ।
ਪਿੰਡ ਦਾ ਹੈ ਜੀ।
ਪਿੰਡ ਦਾ ਹੀ ਆ ਇਹ।
ਠੀਕ ਹੈ ਜੀ।
ਤੇ ਆਹ ਛੱਪੜ ਜਿਹਾ ਬਣਾਇਆ।
ਅੱਛਾ ਜੀ।
ਪਸ਼ੂਆਂ ਦੇ ਪਾਣੀ ਪੀਣ ਲਈ ਬਣਾਇਆ ਸੀ।
ਠੀਕ ਹੈ ਜੀ।
ਸੋਇਲ ਕੰਜ਼ਰਵੇਸ਼ਨ ਵਿੱਚੋਂ।
ਠੀਕ ਹੈ।
ਸੀਗਾ।
ਠੀਕ ਹੈ ਜੀ, ਠੀਕ ਹੈ ਜੀ।
ਉਹਦੇ ਵਿੱਚ ਬਣਾਇਆ।
ਠੀਕ ਹੈ ਜੀ।
ਬਾਕੀ ਕੰਢੀ ਏਰੀਆ ਦਾ ਇਹ ਅਖੀਰਲਾ ਪਿੰਡ ਆ।
ਅੱਛਾ ਜੀ।
ਔਰ ਗਰੀਬ ਏਰੀਆ ਇਹ।
ਗਰੀਬ ਏਰੀਆ ਜੀ।
ਗਰੀਬ ਏਰੀਆ।
ਠੀਕ ਹੈ ਜੀ, ਸ਼ੁਕਰੀਆ ਅੰਕਲ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਅਸੀਂ ਜੰਗਲ ਘੁੰਮ ਰਹੇ ਸੀ ਇਹ।
ਹਾਂਜੀ, ਹਾਂਜੀ।
ਤੇ ਸਾਨੂੰ ਪਤਾ ਲੱਗਾ ਸੀ ਇੱਥੇ ਇੱਕ ਬਾਬਾ ਜੀ ਰਹਿੰਦੇ ਆ, ਉੱਧਰ ਆਪਾਂ ਜਾਏ ਸੀਗੇ।
ਠੀਕ ਹੈ ਜੀ।
ਤੇ ਤੁਸੀਂ ਮੈਨੂੰ ਅੱਗੇ ਜੰਗਲ 'ਚ ਕਿੰਨਾ ਕੁ ਸੰਘਣਾ ਜੰਗਲ ਆ ਜੀ?
ਅੱਗੇ ਜੰਗਲ ਬਹੁਤ ਜ਼ਿਆਦਾ, ਜਿੰਨਾ ਤੁਸੀਂ ਅੱਗੇ ਜਾਈ ਜਾਓਗੇ, ਓਨਾ ਜ਼ਿਆਦਾ ਸੰਘਣਾ ਮਿਲੀ ਜਾਣਾ ਜੀ।
ਠੀਕ ਹੈ ਜੀ।
ਇਹ ਘਟਣਾ ਨਹੀਂ ਹੈਗਾ, ਵਧੇ ਵਧਦਾ। ਸਾਨੂੰ ਇੱਥੇ ਜੇ ਕੋਈ ਨਹੀਂ ਜਾਨਵਰ ਮਿਲੇ ਤਾਂ ਅੱਗੇ ਬਾਹਰ ਵੀ ਜਾਨਵਰ ਮਿਲ ਸਕਦੇ ਆ, ਸਾਂਭਰ ਵੀ ਮਿਲ ਸਕਦੇ ਆ, ਸੂਅਰ ਵੀ ਮਿਲ ਸਕਦੇ ਆ।
ਠੀਕ ਹੈ ਜੀ।
ਇਹ ਸੀ ਬਾਬਾ ਜੀ ਦੀ ਕਹਾਣੀ। ਆਜੋ ਚੱਲਦੇ ਹਾਂ ਜੰਗਲ ਦੇ ਵਿੱਚ, ਮਿਲਦੇ ਹਾਂ ਤੁਹਾਨੂੰ ਇੱਕ ਹੋਰ ਲੋਕੇਸ਼ਨ ਤੇ। ਬਣੇ ਰਹੋ ਮੇਰੇ YouTube channel Karam Saini 07 ਤੇ। Please subscribe my channel. ਸਤਿ ਸ਼੍ਰੀ ਅਕਾਲ ਜੀ।